ਤੁਹਾਡੀ ਕੋਈ ਮਜਬੂਰੀ ਆ ਜਾਂ ਕੋਈ ਦਿੱਕਤ?
ਹਾਂਜੀ, ਮੇਰੇ ਪਾਪਾ ਹੈ ਨਹੀਂਗੇ ਤੇ ਮੰਮਾ ਨੇ ਮੇਰੇ, ਉਹਨਾਂ ਨੂੰ HIV ਹੈ, ਬਿਮਾਰ ਰਹਿੰਦੇ ਉਹ।
ਅੱਛਾ ਜੀ। ਸ਼ੌਂਕ ਨਹੀਂ ਹੁੰਦਾ ਕਿਸੇ ਦਾ ਕੰਮ ਕਰਨਾ, ਹਨਾ, ਵੀ ਮਜਬੂਰੀਆਂ ਕਰਾਉਂਦੀਆਂ।
ਮਜਬੂਰੀ ਹੈ ਬਹੁਤ ਜ਼ਿਆਦਾ। ਪਹਿਲਾਂ ਸਕੂਲੋਂ ਪੜ੍ਹਾ ਕੇ ਆਉਂਦੀ ਹਾਂ।
ਸਕੂਲ ਦੇ ਵਿੱਚ ਐਜ਼ ਅ ਟੀਚਰ ਜੌਬ ਕਰਦੇ ਹੋ?
ਮੈਥ ਇੰਗਲਿਸ਼ ਦੀ ਟੀਚਰ ਹਾਂ।
ਸਕੂਲ ਤੋਂ ਬਾਅਦ ਇੱਥੇ ਜੌਬ ਕਰਦੇ ਹੋ ਪਾਰਟ ਟਾਈਮ?
ਹਾਂਜੀ, 1 ਵਜੇ ਤੱਕ ਮੈਨੂੰ ਸਕੂਲੋਂ ਛੁੱਟੀ ਹੁੰਦੀ ਹੈ, ਫਿਰ 1 ਵਜੇ ਤੋਂ ਬਾਅਦ 2 ਵਜੇ ਤੋਂ ਲੈ ਕੇ 10 ਵਜੇ ਤੱਕ ਉਰੇ ਜੋਬ ਕਰਦੀ ਹਾਂ।
ਸਕੂਲ ਵੀ ਮੈਂ ਕਹਿੰਦਾ ਵੀ ਸਵੇਰੇ 7 ਵਜੇ ਲੱਗ ਜਾਂਦੇ ਨੇ, ਫਿਰ 5 ਵਜੇ ਉੱਠਣਾ, ਸਾਰਾ ਕੰਮ ਕਰਨਾ, ਫਿਰ 10 ਵਜੇ ਦੇ ਇੱਥੋਂ ਜਾਂਦੇ, ਰਾਤ ਦੇ 12 ਵਜ ਜਾਂਦੇ ਹੋਣਗੇ ਸੌਂਦੇ ਸੌਂਦੇ।
ਹਾਂਜੀ, ਆਪਣੀ ਵੀ ਪੜ੍ਹਾਈ ਕਰਨੀ, ਫਿਰ BSc ਕਰ ਰਹੀ ਹਾਂ ਮੈਂ ਵੀ।
ਮੇਰੇ ਹਿਸਾਬ ਨਾਲ ਤੁਹਾਡੇ ਵਰਗੀ ਭੈਣ ਨੂੰ ਤਾਂ ਸਲਾਮ ਆ ਵੀ ਜਿਹੜੇ ਪੜ੍ਹ ਵੀ ਰਹੇ ਨੇ, ਪੜ੍ਹਾ ਵੀ ਰਹੇ ਨੇ, ਕੰਮ ਵੀ ਕਰ ਰਹੇ ਨੇ ਤੇ ਪਰਿਵਾਰ ਵੀ ਪਾਲ ਰਹੇ ਨੇ।
5 ਸਾਲ ਹੋ ਗਏ ਪਾਪਾ ਨੂੰ ਗੁਜ਼ਰੇ।
ਹੂੰ ਹੂੰ
5 ਸਾਲ, 12 ਸਾਲ ਦੀ ਸੀ ਉਦੋਂ ਮੈਂ ਕੰਮ ਕਰਨ ਲੱਗ ਗਈ ਸੀ।
ਹੂੰ
12 ਸਾਲ ਦੀ ਸੀ ਮੈਂ ਫੈਕਟਰੀ ਲੱਗੀ ਸੀ ਫਸਟ ਟਾਈਮ ਸਕੂਲ ਤੋਂ ਆ ਕੇ।
ਹੂੰ। ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਬਸ ਮੈਂ ਤੇ ਮੇਰਾ ਛੋਟਾ ਬ੍ਰਦਰ ਤੇ ਮੇਰੀ ਮੰਮਾ। ਬ੍ਰਦਰ 12 ਸਾਲ ਦਾ, ਉਹਨੂੰ ਵੀ ਸ਼ੂਗਰ ਹੈ।
ਖੁਦ ਨੂੰ ਇਹ ਚੀਜ਼ ਨਾ ਸੁਣ ਕੇ ਮੇਰੇ ਆਪ ਦੇ ਲੂੰ ਕੰਡੇ ਖੜੇ ਹੋ ਗਏ ਵੀ ਰੈਂਟ ਤੇ ਰਹਿਣਾ, ਪੜ੍ਹਾਈ ਦਾ ਖਰਚਾ, ਕੰਮ ਦੋ ਦੋ ਕਰਨੇ, ਫਿਰ ਗੁਜ਼ਾਰਾ ਅਸਲ 'ਚ ਹੁੰਦਾ ਕਿਵੇਂ ਆ?
ਹਾਂਜੀ, ਉਹ ਤਾਂ ਹੈ ਹੀ ਹੈ। ਬਹੁਤ ਵੱਡੇ ਵੱਡੇ ਸੁਪਨੇ ਆ, ਪੂਰੇ ਕਰਾਂਗੇ, ਅਸੀਂ ਆਪ ਕਰਾਂਗੇ।
ਹਾਂ, ਕੀ ਸੁਪਨੇ ਕੀ ਨੇ ਤੁਹਾਡੇ?
ਵੀ ਮੈਂ ਬਾਹਰ ਫੋਰਨ ਜਾਣਾ, PR ਹੋਵਾਂ ਉੱਥੋਂ ਦੀ, ਆਪਣੇ ਘਰਦਿਆਂ ਨੂੰ ਲੈ ਕੇ ਜਾਵਾਂ, ਬਸ ਇੰਨਾ ਹੀ ਸੁਪਨਾ ਮੇਰਾ।
ਹੂੰ ਹੂੰ ਹੂੰ। 21 ਸਾਲ ਦੀ ਏਜ ਆ ਤੁਹਾਡੀ ਤੇ 21 ਸਾਲ ਦੇ ਵਿੱਚ ਇੰਨੀ ਕੁ ਜ਼ਿਆਦਾ ਮਿਹਨਤ ਕਰ ਰਹੇ ਹੋ, ਮੈਂ ਤਾਂ ਖੁਦ ਕਹੂੰਗਾ ਵੀ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਸਤਿ ਸ਼੍ਰੀ ਅਕਾਲ ਦੋਸਤੋ, love punjab channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਤੇਜਵੀਰ ਸਿੰਘ। ਸੋ ਦੋਸਤੋ, ਅੱਜ ਦੀ ਮੁਲਾਕਾਤ ਤੁਹਾਡੀ ਇੱਕ ਅਜਿਹੀਆਂ ਮਿਹਨਤੀ ਭੈਣਾਂ ਦੇ ਨਾਲ ਕਰਾਵਾਂਗੇ ਜਿਹੜੀਆਂ ਕਿ ਤਪਦੀ ਗਰਮੀ ਦੇ ਵਿੱਚ, ਜਿੱਥੇ ਤਾਪਮਾਨ ਕਹਿ ਸਕਦੇ ਹਾਂ 40 ਤੋਂ 50 ਡਿਗਰੀ ਦੇ ਵਿੱਚ ਹੁੰਦਾ, ਫਿਰ ਵੀ ਬਿਨਾਂ ਕਿਸੇ ਏਸੀ ਕੂਲਰ ਤੋਂ ਮਿਹਨਤ ਕਰਦੀਆਂ ਨੇ, ਪੰਪ ਦੇ ਉੱਤੇ ਜਿਹੜਾ ਤੇਲ ਪਾਉਣ ਦਾ ਜਿਹੜਾ ਪੰਪ ਦੇ ਉੱਤੇ ਕੰਮ ਕਰਦੀਆਂ ਨੇ। ਸੋ ਬਿਲਕੁਲ ਮੁਲਾਕਾਤ ਕਰਾਵਾਂਗੇ, ਜਾਣਾਂਗੇ ਭੈਣਾਂ ਦੇ ਨਾਲ ਗੱਲਬਾਤ ਕਰਕੇ ਵੀ ਕਿਵੇਂ ਉਹ ਜਿਹੜਾ ਕੰਮ ਕਰਦੀਆਂ ਨੇ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਕਰਦੀਆਂ ਨੇ ਤੇ ਕੀ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ ਤੇ ਕੀ ਹਿਸਾਬ ਕਿਤਾਬ ਉਹਨਾਂ ਦਾ, ਸਾਰਾ ਗੱਲਬਾਤ ਕਰਕੇ ਜਾਣਦੇ ਹਾਂ। ਸੋ ਬਿਲਕੁਲ ਭੈਣੇ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਹਾਂਜੀ ਠੀਕ ਆ।
ਜੀ। ਸੋ ਭੈਣੇ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ?
ਮੈਨੂੰ ਹੋ ਗਏ 5 ਕੁ ਮਹੀਨੇ।
5 ਮਹੀਨੇ ਹੋ ਗਏ।
ਹਾਂਜੀ।
ਤੇ ਤੁਹਾਡੀ ਕੋਈ ਮਜਬੂਰੀ ਆ ਜਾਂ ਕੋਈ ਦਿੱਕਤ?
ਹਾਂਜੀ, ਮੇਰੇ ਪਾਪਾ ਹੈ ਨਹੀਂਗੇ ਤੇ ਮੰਮਾ ਨੇ ਮੇਰੇ, ਉਹਨਾਂ ਨੂੰ HIV ਹੈ, ਬਿਮਾਰ ਰਹਿੰਦੇ ਉਹ।
ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ।
ਵੀ ਕਹਿ ਸਕਦੇ ਹਾਂ ਫਿਰ ਫੋਰ ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਬਸ ਮੈਂ ਤੇ ਮੇਰਾ ਛੋਟਾ ਬ੍ਰਦਰ ਤੇ ਮੇਰੀ ਮੰਮਾ।
ਹੂੰ।
ਬ੍ਰਦਰ 12 ਸਾਲ ਦਾ, ਉਹਨੂੰ ਵੀ ਸ਼ੂਗਰ ਹੈ।
ਉਹਨੂੰ ਵੀ ਸ਼ੂਗਰ ਆ।
ਹਾਂਜੀ।
ਵੀ ਕਹਿ ਸਕਦੇ ਹਾਂ ਇੱਕ ਹਾਲਾਤਾਂ ਦੇ ਮਾਰੇ ਹੋਏ ਆਪਾਂ ਕਹਿ ਸਕਦੇ ਹਾਂ ਵੀ ਸਿਰਫ ਸ਼ੌਂਕ ਨਹੀਂ ਹੁੰਦਾ ਕਿਸੇ ਦਾ ਕੰਮ ਕਰਨਾ, ਹਨਾ, ਵੀ ਮਜਬੂਰੀਆਂ ਕਰਾਉਂਦੀਆਂ ਨੇ।
ਹਾਂਜੀ, ਮਜਬੂਰੀ ਹੈ ਬਹੁਤ ਜ਼ਿਆਦਾ, ਪਹਿਲਾਂ ਸਕੂਲੋਂ ਪੜ੍ਹਾ ਕੇ ਆਉਂਦੀ ਹਾਂ, ਫਿਰ ਉਹ ਤੋਂ ਬਾਅਦ 2 ਤੋਂ 10 ਰਾਤ ਤੱਕ ਦੀ ਡਿਊਟੀ ਹੈ ਮੇਰੀ।
ਹੂੰ। ਹੂੰ ਹੂੰ ਅੱਛਾ, ਪਹਿਲਾਂ ਤੁਸੀਂ ਸਕੂਲ ਦੇ ਵਿੱਚ ਐਜ਼ ਅ ਟੀਚਰ ਜੌਬ ਕਰਦੇ ਹੋ?
ਹਾਂਜੀ, ਮੈਥ ਇੰਗਲਿਸ਼ ਦੀ ਟੀਚਰ ਹੈ।
ਅੱਛਾ, ਵੀ ਕਹਿ ਸਕਦੇ ਹਾਂ ਮੈਥ ਤੇ ਇੰਗਲਿਸ਼ ਦੇ ਟੀਚਰ ਹੋ ਤੁਸੀਂ ਤੇ ਸਕੂਲ ਤੋਂ ਬਾਅਦ ਇੱਥੇ ਜੌਬ ਕਰਦੇ ਹੋ ਪਾਰਟ ਟਾਈਮ।
ਹਾਂਜੀ। ਹਾਂਜੀ, 1 ਵਜੇ ਤੱਕ ਮੈਨੂੰ ਸਕੂਲੋਂ ਛੁੱਟੀ ਹੁੰਦੀ ਹੈ, ਫਿਰ 1 ਵਜੇ ਤੋਂ ਬਾਅਦ 2 ਵਜੇ ਤੋਂ ਲੈ ਕੇ 10 ਵਜੇ ਤੱਕ ਉਰੇ ਜੋਬ ਕਰਦੀ ਹਾਂ।
ਤੇ ਫਿਰ ਭੈਣੇ ਕਿਤੇ ਨਾ ਕਿਤੇ ਔਖਾ ਨਹੀਂ ਲੱਗਦਾ? ਜਿਵੇਂ ਹੁਣ ਸਕੂਲ ਵੀ ਮੈਂ ਕਹਿੰਦਾ ਵੀ ਸਵੇਰੇ 7 ਵਜੇ ਲੱਗ ਜਾਂਦੇ ਨੇ, ਫਿਰ 5 ਵਜੇ ਉੱਠਣਾ, ਸਾਰਾ ਕੰਮ ਕਰਨਾ, ਫਿਰ 10 ਵਜੇ ਦੇ ਇੱਥੋਂ ਜਾਂਦੇ, ਰਾਤ ਦੇ 12 ਵੱਜ ਜਾਂਦੇ ਹੋਣਗੇ ਸੌਂਦੇ ਸੌਂਦੇ।
ਹਾਂਜੀ, 7:30। ਹਾਂਜੀ। ਪੜ੍ਹਨਾ ਵੀ ਆ। ਹਾਂਜੀ, ਆਪਣੀ ਵੀ ਪੜ੍ਹਾਈ ਕਰਨੀ, ਫਿਰ BSc ਕਰ ਰਹੀ ਹਾਂ ਮੈਂ ਵੀ।
ਅੱਛਾ, ਤੁਸੀਂ ਮੈਂ ਕਹਿੰਦਾ ਵੀ ਮੇਰੇ ਹਿਸਾਬ ਨਾਲ ਤੁਹਾਡੇ ਵਰਗੀ ਭੈਣ ਨੂੰ ਤਾਂ ਸਲਾਮ ਆ ਵੀ ਜਿਹੜੇ ਪੜ੍ਹ ਵੀ ਰਹੇ ਨੇ, ਪੜ੍ਹਾ ਵੀ ਰਹੇ ਨੇ, ਕੰਮ ਵੀ ਕਰ ਰਹੇ ਨੇ ਤੇ ਪਰਿਵਾਰ ਵੀ ਪਾਲ ਰਹੇ ਨੇ।
ਹਾਂਜੀ, ਬਹੁਤ ਉਹ ਹੈ ਕਿ ਆਪਣਾ ਪੜ੍ਹਾਈ ਦਾ ਖਰਚਾ ਵੀ ਸਾਰਾ ਚੱਕਣਾ।
ਹੂੰ।
ਯੂਨੀਵਰਸਿਟੀ ਹੈ ਮੇਰਾ, ਲਵਲੀ ਯੂਨੀਵਰਸਿਟੀ 'ਚ, ਉੱਥੋਂ ਪ੍ਰਾਈਵੇਟ ਕਰਦੀ ਹਾਂ ਮੈਂ।
ਅੱਛਾ ਜੀ। ਹੂੰ।
ਅਤੇ ਸੰਡੇ ਸੰਡੇ ਮੇਰੀ ਕਲਾਸ ਹੁੰਦੀ ਹੈ, ਸਵੇਰੇ 7 ਤੋਂ ਲੈ ਕੇ 12 ਵਜੇ ਤੱਕ ਕਲਾਸ ਹੈ। ਕਲਾਸ ਲਾਉਣ ਤੋਂ ਬਾਅਦ ਫਿਰ 2 ਵਜੇ ਕੰਮ 'ਤੇ ਆਉਣਾ।
ਜੀ।
ਫਿਰ ਸਟੱਡੀ ਦੇ ਨਾਲ ਨਾਲ ਆਪਣਾ ਰਾਤੀ 12 ਵਜੇ ਤੱਕ ਘਰੇ ਪਹੁੰਚਦਿਆਂ ਹੁੰਦਾ ਵਾ, ਫਿਰ ਆਪਣਾ ਪੜ੍ਹਨਾ, 2 ਵਜੇ ਸੌਣਾ, ਸਵੇਰੇ 5 ਵਜੇ ਫਿਰ ਉੱਠ ਜਾਣਾ।
ਹੂੰ
ਫਿਰ ਆਪਣਾ ਘਰ ਦਾ ਕੰਮ ਮੰਮੀ ਬਿਲਕੁਲ ਨਹੀਂ ਕਰ ਸਕਦੇ ਨਾ, ਬੈੱਡ ਰੈਸਟ ਆ ਮੰਮਾ ਨੂੰ।
ਹੂੰ
ਅਤੇ ਬ੍ਰਦਰ ਵੀ ਸਕੂਲ, ਬ੍ਰਦਰ ਨੂੰ ਸਕੂਲ ਭੇਜਣਾ, ਬ੍ਰਦਰ ਦੇ ਸਕੂਲ ਦਾ ਖਰਚਾ ਚੱਕਣਾ, ਸਾਰਾ ਸਾਰਾ ਮੇਰੇ ਸਿਰ 'ਤੇ ਹੀ ਹੈ।
ਹੂੰ। ਵੀ ਸਿਰਫ ਆਪਣੇ ਪਰਿਵਾਰ ਦੇ ਲਈ ਇੱਕ ਮਰਦ ਦੀ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ, 5 ਸਾਲ ਹੋ ਗਏ ਪਾਪਾ ਨੂੰ ਗੁਜ਼ਰੇ।
ਹੂੰ ਹੂੰ
5 ਸਾਲ, 12 ਸਾਲ ਦੀ ਸੀ ਉਦੋਂ ਮੈਂ ਕੰਮ ਕਰਨ ਲੱਗ ਗਈ ਸੀ।
ਹੂੰ
12 ਸਾਲ ਦੀ ਸੀ ਮੈਂ ਫੈਕਟਰੀ ਲੱਗੀ ਸੀ ਫਸਟ ਟਾਈਮ ਸਕੂਲ ਤੋਂ ਆ ਕੇ।
ਹੂੰ। ਵੀ ਕਹਿ ਸਕਦੇ ਹਾਂ ਜਿਹੜਾ ਬੰਦਾ ਸ਼ੁਰੂ ਤੋਂ ਮਿਹਨਤ ਦੇ ਵਿੱਚ ਪੈ ਜੇ ਨਾ, ਉਹਨੂੰ ਅੱਗੇ ਜਾ ਕੇ ਔਖਾ ਨਹੀਂ ਹੁੰਦਾ।
ਹਾਂਜੀ, ਉਹ ਤਾਂ ਹੈ ਹੀ ਹੈ। ਬਹੁਤ ਵੱਡੇ ਵੱਡੇ ਸੁਪਨੇ ਆ, ਪੂਰੇ ਕਰਾਂਗੇ, ਅਸੀਂ ਆਪ ਕਰਾਂਗੇ।
ਕੀ ਸੁਪਨੇ ਕੀ ਨੇ ਤੁਹਾਡੇ?
ਵੀ ਮੈਂ ਬਾਹਰ ਫੋਰਨ ਜਾਣਾ, PR ਹੋਵਾਂ ਉੱਥੋਂ ਦੀ, ਆਪਣੇ ਘਰਦਿਆਂ ਨੂੰ ਲੈ ਕੇ ਜਾਵਾਂ, ਬਸ ਇੰਨਾ ਹੀ ਸੁਪਨਾ ਮੇਰਾ।
ਹੂੰ ਹੂੰ ਹੂੰ। ਵੀ ਹੁਣ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਮਦਰ ਨੇ ਜਿਹੜੇ, ਉਹ ਵੀ ਠੀਕ ਨਹੀਂ ਰਹਿੰਦੇ, ਤੁਹਾਡੇ ਬੱਚੇ ਨੂੰ ਵੀ ਈਵਨ ਕਿ ਸ਼ੂਗਰ ਦੀ ਬਿਮਾਰੀ ਆ, ਫਿਰ ਰਿਸ਼ਤੇਦਾਰ ਨਹੀਂ ਕੋਈ ਨਾਲ ਖੜਿਆ ਹੈਗਾ?
ਹਾਂਜੀ। ਨਹੀਂ, ਕੋਈ ਨਹੀਂ ਹੈਗਾ, ਮਾਮੇ ਮੁਮੇ ਕੋਈ ਨਹੀਂ ਹੈਗੇ। ਦਾਦਕਿਆਂ 'ਚ ਵੀ ਮੇਰੇ ਚਾਚੂ ਦੀ ਵੀ ਡੈਥ ਹੋ ਗਈ, ਭੂਆ ਦੀ ਵੀ ਡੈਥ ਹੋ ਗਈ, ਦਾਦੂ ਦੀ ਵੀ ਹੋ ਗਈ।
ਹੂੰ।
ਦਾਦੀ ਨੇ ਉਹ ਵੀ ਗੋਡਿਆਂ ਤੋਂ ਬਸ ਇੱਦਾਂ ਹੀ ਨੇ।
ਜੀ।
ਅਤੇ ਮੰਮਾ ਦੀ ਅਤੇ ਉਹਨਾਂ ਦੀ ਬਣਦੀ ਨਹੀਂ ਹੈਗੀ, ਤਾਂ ਅਸੀਂ ਬੋਲ ਚਾਲ ਹੈ ਨਹੀਂ ਸਾਡੀ।
ਹੂੰ ਹੂੰ ਹੂੰ।
ਅਸੀਂ ਇਕੱਲੇ ਰੈਂਟ 'ਤੇ ਰਹਿੰਦੇ ਹਾਂ। ਹਾਂਜੀ।
ਵੀ ਫਿਰ ਤਾਂ ਮੈਂ ਕਹਿੰਦਾ ਵੀ ਤੁਹਾਡਾ ਗੁਜ਼ਾਰਾ ਹੁੰਦਾ ਕਿਵੇਂ? ਮੈਨੂੰ ਖੁਦ ਨੂੰ ਇਹ ਚੀਜ਼ ਨਾ ਸੁਣ ਕੇ ਮੇਰੇ ਆਪ ਦੇ ਲੂੰ ਕੰਡੇ ਖੜੇ ਹੋ ਗਏ ਵੀ ਰੈਂਟ ਤੇ ਰਹਿਣਾ, ਪੜ੍ਹਾਈ ਦਾ ਖਰਚਾ, ਕੰਮ ਦੋ ਦੋ ਕਰਨੇ, ਫਿਰ ਗੁਜ਼ਾਰਾ ਅਸਲ 'ਚ ਹੁੰਦਾ ਕਿਵੇਂ ਆ?
ਬਹੁਤ ਮੁਸ਼ਕਿਲ ਹੈ ਕਰਨਾ, ਸਾਰਾ ਕੁਛ ਮੈਂ ਹੀ ਕਰਨਾ।
ਹੂੰ
ਜਾਂ ਤਾਂ ਮੰਮੀ ਮਾੜਾ ਮੋਟਾ ਕਰਦੇ ਹੋਣ, ਬਿਲਕੁਲ ਹੀ ਨਹੀਂ ਕਰਦੇ ਉਹ, because ਉਹਨਾਂ ਨੂੰ ਬਿਮਾਰੀ ਇੱਦਾਂ ਦੀ ਹੈ ਕਿ ਉਹਨਾਂ ਨੂੰ ਕੋਈ ਜੋਬ 'ਤੇ ਰੱਖ ਹੀ ਨਹੀਂ ਸਕਦਾ।
ਹੂੰ ਹੂੰ।
ਪਹਿਲਾਂ ਕਰਦੇ ਸੀ ਕੁਕਿੰਗ ਦਾ ਕੰਮ, ਉਹ ਤੋਂ ਬਾਅਦ ਜਦੋਂ ਇੱਦਾਂ ਦੀ ਬਿਮਾਰੀ ਨਿਕਲੀ ਫਿਰ ਕੋਈ ਕੰਮ 'ਤੇ ਨਹੀਂ ਰੱਖਦਾ ਉਹਨਾਂ ਨੂੰ।
21 ਸਾਲ ਦੀ ਏਜ ਆ ਤੁਹਾਡੀ ਤੇ 21 ਸਾਲ ਦੇ ਵਿੱਚ ਇੰਨੀ ਕੁ ਜ਼ਿਆਦਾ ਮਿਹਨਤ ਕਰ ਰਹੇ ਹੋ। ਮੈਂ ਤਾਂ ਖੁਦ ਕਹੂੰਗਾ ਵੀ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਤੁਹਾਡੀ ਡਿਗਰੀ ਕਿੰਨੇ ਸਾਲ ਦੀ ਰਹਿ ਗਈ?
ਮੇਰੀ 2 ਸਾਲ ਦੀ ਰਹਿ ਗਈ।
2 ਸਾਲ ਦੀ ਰਹਿ ਗਈ।
ਹਾਂਜੀ, ਉਹ ਤੋਂ ਬਾਅਦ MSc ਕਰਾਂਗੇ, ਫਿਰ ਉਹ ਤੋਂ ਬਾਅਦ MSc ਕਰਨ ਤੋਂ ਬਾਅਦ ਫਿਰ ਫੋਰਨ ਜਾਵਾਂਗੇ, ਇੱਕ ਵਾਰੀ ਪੈਸਾ ਲਾਵਾਂਗੇ।
ਹੂੰ। ਜੀ। ਹੂੰ
ਹਾਂਜੀ, ਇੱਕ ਮੇਰੀ ਨਾਨੀ ਨੇ, ਨਾਨੀ ਵੀ ਸਾਡੇ ਨਾਲ ਹੀ ਰਹਿੰਦੇ ਨੇ, ਅਤੇ ਉਹਨਾਂ ਦੇ ਜਿਹੜੇ ਮਤਲਬ ਕਿ ਮੇਰੇ ਮਾਮੂ ਨੇ, ਉਹ ਹੈਂਡੀਕੈਪ ਨੇ, 27 ਸਾਲ ਦੇ ਨੇ, ਉਹ ਬਿਲਕੁਲ ਹੀ ਨਹੀਂ ਤੁਰ ਪਾਉਂਦੇ, ਉਹਨਾਂ ਨੂੰ ਵੀ ਸਾਂਭਣਾ ਨਾਲ।
ਹੂੰ ਹੂੰ। ਜੀ।
ਵੀ ਹੂੰ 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 ਵੀ ਕਹਿ ਸਕਦੇ ਆ ਇੱਕ 21 ਸਾਲ ਦੀ ਕੁੜੀ ਜਿਹਦਾ ਦਿਮਾਗ ਕਹਿ ਸਕਦੇ ਆ 35-40 ਸਾਲ ਦੀ ਔਰਤ ਜਿੰਨਾ ਜਾਂ ਭੈਣ ਜਿੰਨਾ ਕਹਿ ਸਕਦੇ ਆ ਆਪਾਂ, ਵੀ ਇੰਨੀ ਕੁ ਜ਼ਿਆਦਾ ਮਿਹਨਤੀ, ਇੰਨੀ ਕੁ ਜ਼ਿਆਦਾ ਆਪਣੇ ਆਪ ਨੂੰ ਅਜਿਹਾ ਬਣਾ ਲਿਆ ਵੀ ਕੋਈ ਗੱਲ ਨਹੀਂ, ਕੋਈ ਆਪਾਂ ਧੁੱਪ ਨਹੀਂ ਦੇਖਦੇ, ਛਾਂ ਨਹੀਂ ਦੇਖਦੇ, ਮੀਂਹ ਨਹੀਂ ਦੇਖਦੇ, ਠੰਡ ਨਹੀਂ ਦੇਖਦੇ।
ਨਾਨੀ ਵੀ ਬਜ਼ੁਰਗ ਨੇ ਨਾ ਮੇਰੇ। ਹਾਂਜੀ। ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ। ਹੁਣ ਕਹਿੰਦੇ ਹੀ ਆ ਇੱਥੇ ਵੀ ਤੂੰ ਰਾਤ ਨੂੰ ਕੋਈ ਆਉਂਦਾ, ਅਗਲਾ ਕਹਿੰਦਾ ਤੁਸੀਂ ਇੰਨੀ ਲੇਟ ਤੱਕ ਕੰਮ ਕਰ ਰਹੇ ਹੋ, 10 ਵੱਜ ਗਏ, ਤੁਸੀਂ ਕਦੋਂ ਜਾਣਾ ਘਰੇ?
ਹੂੰ ਹੂੰ ਹੂੰ
ਫਿਰ ਅਸੀਂ ਕਹਿੰਦੇ ਹਾਂ ਭਾਈ ਸਾਡੀ ਮਜਬੂਰੀ ਹੈ, ਅਸੀਂ ਪਾਰਟ ਟਾਈਮ ਕਰਦੇ ਹਾਂ।
ਹੂੰ
ਸਕੂਲੇ ਵੀ ਪੜ੍ਹਾਉਣਾ, ਫਿਰ ਉੱਧਰ ਵੀ ਜ਼ਰੂਰੀ ਹੈ, ਫਿਰ ਉਦੋਂ ਬਾਅਦ ਇੱਧਰ ਆ ਜਾਈਦਾ ਵਾ।
ਵੀ ਕਹਿ ਸਕਦੇ ਆ ਜਿਹੜੇ ਲੋਕ ਵੀ ਤੁਹਾਡੇ ਕੋਲ ਆਉਂਦੇ ਹੋਣਗੇ ਅੱਧੀ ਰਾਤ ਨੂੰ ਜਾਂ ਮੰਨ ਲਓ 9, 9:30 ਵਜੇ ਤੋਂ ਬਾਅਦ, ਉਹ ਇੱਕ ਇੱਕ ਟਾਈਮ ਲਈ ਹੱਲਾਸ਼ੇਰੀ ਵੀ ਦਿੰਦੇ ਹੋਣਗੇ ਦੇਖ ਕੇ।
ਹਾਂਜੀ, ਕਹਿੰਦੇ ਹੀ ਨੇ ਵੀ ਵਧੀਆ ਹਾਰਡ ਵਰਕਿੰਗ ਕਰਦੇ ਹੋ, ਵਧੀਆ ਗੱਲ ਆ, ਕਰਨਾ ਚਾਹੀਦਾ ਵਾ, ਵੀ ਬੰਦਾ ਸਹੀ ਹੋਣਾ ਚਾਹੀਦਾ, ਕੋਈ ਗੱਲ ਇੱਦਾਂ ਦੀ ਹੋ ਹੀ ਨਹੀਂ ਸਕਦੀ ਹੈਗੀ।
ਹੂੰ
ਇੰਨੀ ਗੱਲ ਤਾਂ ਅਗਲਾ ਕਹਿੰਦਾ ਹੀ ਹੈ। ਬਾਕੀ ਕੋਈ ਗੱਲ ਨਹੀਂ, ਜਿੱਦਾਂ ਵੀ ਹੈ ਹੋ ਹੀ ਜਾਊਗਾ।
ਸੋ ਬਿਲਕੁਲ ਦੇਖ ਸਕਦੇ ਹੋ, ਭੈਣ ਨਾਲ ਗੱਲਬਾਤ ਕੀਤੀ ਕਿ ਇੰਨੀ ਜ਼ਿਆਦਾ ਜਿਹੜੀ ਹੈ ਮਿਹਨਤੀ ਭੈਣ ਆ ਵੀ ਖੁਦ ਮੈਂ ਕਹਿੰਦਾ ਵੀ ਸਵੇਰੇ 5 ਵਜੇ ਤੋਂ ਲੈ ਕੇ ਰਾਤ ਨੂੰ 12 ਵਜੇ ਤੱਕ ਜਿਹੜਾ ਸ਼ਡਿਊਲ ਰਹਿੰਦਾ ਉਹ ਬਿਜ਼ੀ ਹੀ ਰਹਿੰਦਾ ਵਾ। ਸਵੇਰੇ 5 ਵਜੇ ਉੱਠਣਾ, 7 ਵਜੇ ਸਕੂਲ ਜਾਣਾ, ਸਕੂਲ ਤੋਂ ਬਾਅਦ ਪੰਪ ਦੇ ਉੱਤੇ ਕੰਮ ਕਰਨਾ, ਉਸ ਤੋਂ ਬਾਅਦ ਘਰਦਿਆਂ ਦੀ ਦੇਖਭਾਲ ਕਰਨੀ, ਰੋਟੀ ਬਣਾਉਣੀ, ਸਾਰਾ ਕੁਝ ਕਰਨਾ। ਸੋ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਦਾ ਮਕਸਦ ਕੀ ਹੋਊਗਾ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਬੈਠ ਕੇ, ਏਸੀ ਦੇ ਵਿੱਚ ਬੈਠ ਕੇ ਕਹਿ ਦਿੰਦੇ ਨੇ ਪੜ੍ਹੇ ਲਿਖੇ ਆ ਭਾਈ ਸਾਡੇ ਕੋਲ ਕੰਮ ਨਹੀਂ ਹੈਗਾ, ਉਹ ਬੰਦਿਆਂ ਲਈ ਜਿਹੜੀ ਇਹ ਭੈਣ ਇੱਕ ਮਿਸਾਲ ਬਣ ਕੇ ਖੜੀ ਹੈ। ਇੱਕ ਬਹੁਤ ਵੱਡੀ ਜਿਹੜੀ ਹੈ ਸਿੱਖਿਆ ਭੈਣ ਤੋਂ ਲੈਣੀ ਜ਼ਰੂਰ ਬਣਦੀ ਆ ਵੀ ਜਿਹੜੇ 21 ਸਾਲ ਦੀ ਉਮਰ ਦੇ ਵਿੱਚ ਇੰਨਾ ਕੰਮ ਕਰ ਰਹੇ ਨੇ। ਸੋ ਭੈਣੇ, ਕਿੰਨਾ ਸਮਾਂ ਹੋ ਗਿਆ ਪੰਪ ਤੇ ਕੰਮ ਕਰਦੇ ਨੂੰ?
ਪੰਪ ਤੇ ਮੈਨੂੰ ਹੋ ਗਿਆ ਵੀ ਸਾਲ ਤਾਂ ਹੋ ਹੀ ਗਿਆ ਵਾ ਕੰਮ ਕਰਦੇ ਨੂੰ।
ਜੀ।
ਹਾਂਜੀ।
ਤੇ ਭੈਣੇ, ਕੋਈ ਮਜਬੂਰੀ ਆ ਕੰਮ ਕਰ ਰਹੇ ਹੋ ਜਾਂ ਪਰਿਵਾਰ ਦੇ ਵਿੱਚ ਦਿੱਕਤ ਹੈ?
ਮਜਬੂਰੀ ਤਾਂ ਦੇਖੋ ਜੀ, ਮਜਬੂਰੀ ਤਾਂ ਹਰੇਕ ਨੂੰ ਹੀ ਹੁੰਦੀ ਆ।
ਹਾਂਜੀ।
ਹਾਂਜੀ।
ਹੂੰ
ਕੋਈ ਕੋਈ ਦੁੱਖ 'ਚ ਕੰਮ ਕਰਦਾ, ਕੋਈ ਸੁੱਖ 'ਚ ਕੰਮ ਕਰਦਾ, ਜਾਂ ਕਿਸੇ ਨੂੰ ਹਰੇਕ ਚੀਜ਼ ਦੀ ਮਜਬੂਰੀ ਹੁੰਦੀ ਹੁੰਦੀ ਆ।
ਹੂੰ ਹੂੰ ਤੇ ਕਿਤੇ ਨਾ ਕਿਤੇ ਹੁਣ ਜਿਵੇਂ ਤਾਪਮਾਨ ਬਹੁਤ ਜ਼ਿਆਦਾ ਹੁੰਦਾ ਹਨਾ, ਗਰਮੀ ਆ, ਤੇ ਫਿਰ ਉਦੋਂ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ?
ਦਿੱਕਤਾਂ ਜੀ ਦੇਖੋ, ਆਪਾਂ ਇਹ ਤਾਂ ਹੈ ਨਹੀਂ, ਆਪਾਂ ਹਰ ਕੰਮ ਕਰਦੇ ਆ ਰਹੇ ਹਾਂ ਤਾਂ ਆਦਤ ਪੈ ਹੀ ਜਾਂਦੀ ਆ ਹਰੇਕ ਚੀਜ਼।
ਹੂੰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਜੀ ਮੰਮੀ ਆ, ਜਵਾਕ ਨੇ।
ਹੂੰ ਅੱਛਾ, ਤੁਸੀਂ ਮੈਰਿਡ ਹੋ?
ਹਾਂਜੀ।
ਜੀ। ਵੀ ਕਹਿ ਸਕਦੇ ਆ ਫਿਰ ਤੁਹਾਨੂੰ ਕਿਤੇ ਨਾ ਕਿਤੇ ਦਿੱਕਤ ਨਹੀਂ ਆਉਂਦੀ ਪਹਿਲਾਂ ਘਰ ਦੇ ਵਿੱਚ ਕੰਮ ਕਰਨਾ ਸਾਰਾ, ਫਿਰ ਇੱਥੇ ਸਾਰੀ ਦਿਹਾੜੀ ਕੰਮ ਕਰਨਾ?
ਹੁੰਦਾ ਤਾਂ ਹੈਗਾ, ਪਰ ਵੀ ਆਦਤ ਹੁਣ ਪੈ ਗਈ ਆ, ਹੁਣ ਕੀ ਕਰੀਏ।
ਹੂੰ ਵੀ ਕਹਿ ਸਕਦੇ ਆ
ਆਪਾਂ ਗਰਮੀ 'ਚ ਵੀ ਕੰਮ ਕਰ ਲਈਦੇ।
ਵੀ ਮਜਬੂਰੀ ਕਹਿ ਸਕਦੇ ਆ ਵੀ ਕੋਈ ਬੰਦਾ ਜਿਹੜਾ ਸ਼ੌਂਕ ਨੂੰ ਕੰਮ ਨਹੀਂ ਕਰਦਾ।
ਸ਼ੌਂਕ ਨੂੰ ਕੋਈ ਕੰਮ ਨਹੀਂ ਕਰਦਾ, ਹਰੇਕ ਨੂੰ ਮਜਬੂਰੀ ਹੁੰਦੀ ਹੁੰਦੀ ਆ।
ਹੂੰ ਤੇ ਜਿਹੜੇ ਤੁਹਾਡੇ ਸਹੁਰਾ ਪਰਿਵਾਰ ਨੇ ਉਹ ਨਹੀਂ ਕਿਤੇ ਨਾ ਕਿਤੇ ਕਹਿੰਦੇ ਵੀ ਕੁੜੀਏ ਕੋਈ ਗੱਲ ਨਹੀਂ ਤੂੰ ਘਰੇ ਬਹਿ ਜਾ?
ਨਹੀਂ, ਕਹਿੰਦੇ ਸੀਗੇ ਵੀ ਕੰਮ ਕਰਨ ਨਾ ਜਾਇਆ ਕਰ, ਹੁਣ ਜਵਾਕਾਂ ਕਰਕੇ ਥੋੜ੍ਹੀ ਬਹੁਤ ਮਜਬੂਰੀ ਹੁੰਦੀ ਆ ਸਰ।
ਹੂੰ
ਪੜ੍ਹਨਾ ਲਿਖਾਉਣਾ ਸਾਰਾ।
ਜੀ। ਵੀ ਕਹਿ ਸਕਦੇ ਆ ਸਿਰਫ ਆਪਣੇ ਬੱਚਿਆਂ ਵਾਸਤੇ ਕੰਮ ਕਰ ਰਹੇ ਹੋ।
ਹਾਂਜੀ, ਬੱਚਿਆਂ ਵਾਸਤੇ ਕੰਮ ਕਰ ਰਹੇ ਹਾਂ, ਅੱਗੇ ਤੋਂ ਅੱਗੇ ਪੜ੍ਹਾਉਣਾ।
ਹੂੰ ਹੂੰ ਬੱਚਿਆਂ ਦੇ ਲਈ ਬਹੁਤ ਸੁਪਨੇ ਵੀ ਦੇਖੇ ਹੋਣਗੇ।
ਹਾਂਜੀ। ਹਾਂਜੀ, ਵੀ ਵੱਡੇ ਸਕੂਲੇ ਪੜ੍ਹਾਈਏ ਲਿਖਾਈਏ, ਵੀ ਸਾਡੇ ਵਾਂਗੂ ਦੁੱਖ ਨਾ ਦੇਖਣੇ ਪੈਣ ਨਿਆਣਿਆਂ ਨੂੰ।
ਹੂੰ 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 ਹਾਂ ਵੀ ਜਿਹੜੀ ਜ਼ਿੰਦਗੀ 'ਚੋਂ ਆਪਾਂ ਗੁਜ਼ਰ ਰਹੇ ਹਾਂ ਵੀ ਉਹ ਆਪਣੇ ਬੱਚਿਆਂ ਨੂੰ ਨਾ ਦੇਖਣੀ ਪਵੇ।
ਹਾਂ, ਉਹ ਹਾਂਜੀ।
ਜੀ।
ਸੋ ਬਿਲਕੁਲ ਬਹੁਤ ਜ਼ਿਆਦਾ ਕੁਝ ਭੈਣ ਤੋਂ ਸਿੱਖਣ ਨੂੰ ਵੀ ਮਿਲਦਾ ਵਾ ਵੀ ਯਾਰ ਕਦੇ ਵੀ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਹੀਂ ਸਮਝਣਾ ਚਾਹੀਦਾ। ਇੱਕ ਆਪਣੇ ਪਰਿਵਾਰ ਦੇ ਵਿੱਚ ਥੰਮ ਬਣ ਕੇ ਖੜੇ ਹੋਏ ਨੇ ਜਿਹੜੇ ਕਿ ਸਾਰੇ ਪਰਿਵਾਰ ਦੀ ਦੇਖਭਾਲ ਕਰਦੇ ਨੇ। ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਚੰਗੀ ਲੱਗੀ ਹੋਵੇ ਤਾਂ। ਜੁੜੇ ਰਹੋ Love Punjab channel ਨਾਲ। ਮੇਰਾ ਨਾਮ ਤੇਜਵੀਰ ਸਿੰਘ, ਕੈਮਰਾ ਪਰਸਨ ਰਮਨਜੋਤ ਦੇ ਨਾਲ। ਧੰਨਵਾਦ।